ਮੇਰਾ ਨਾਮ ਮੋਹਿਤ ਕੁਮਾਰ ਜੀ।
ਸਰ, ਕੀ ਮਾਮਲਾ ਕੀ ਹੋਇਆ ਜੀ?
ਜੀ, ਮੈਂ ਉਸ ਵੇਲੇ ਘਰ ਨਹੀਂ ਸੀਗਾ। ਵੱਡਾ ਭਰਾ ਬਾਹਰ ਬੱਚੇ ਨੂੰ ਲੈ ਕੇ ਘੁੰਮ ਰਿਹਾ ਸੀ। ਇਹ ਅਣਪਛਾਤੇ ਕੋਈ ਪੰਦਰਾਂ ਵੀਹ ਜਣੇ ਆਏ ਆ, ਇਹਨਾਂ ਨੇ ਆ ਕੇ ਪਿੱਛੋਂ ਵਾਰ ਕਰਨੇ ਚਾਲੂ ਕਰਤੇ ਆ ਤੇ ਇਹਨਾਂ ਭੱਜ ਕੇ ਆਪਣੀ ਜਾਨ ਬਚਾਈ ਆ। ਇਹਨਾਂ ਬੂਹੇ ਦੇ ਦਾਤਰ ਦੂਤਰ ਮਾਰੇ ਆ, ਘਰ ਇੱਟਾਂ ਮਾਰੀਆਂ ਤੇ ਆਪਾਂ ਇਨਸਾਫ ਦੀ ਮੰਗ ਕਰਦੇ ਹਾਂ।
ਕਿਹੜੇ ਹਥਿਆਰ ਨਾਲ ਵਾਰ ਕੀਤੇ ਤੇ?
ਇਹ ਦਾਤਰ ਲਿਆਂਦੇ ਸੀ, ਉਹਨਾਂ ਵਿੱਚੋਂ ਇੱਕ ਕੋਈ ਬੰਦੂਕ ਵੀ ਸੀਗੀ, ਪਿਸਟਲ।
ਇਹਦੇ ਇਹ ਕਿੰਨੇ ਜਣੇ ਸੀ?
ਇਹ ਘੱਟੋ ਘੱਟ ਤਕਰੀਬਨ ਦਸ ਤੋਂ ਪੰਦਰਾਂ ਜਣੇ ਸੀਗੇ।
ਕੀ ਮੰਗ ਕਰਦੇ ਹੋ?
ਆਪਾਂ ਇਹੀ ਮੰਗ ਕਰਦੇ ਹਾਂ ਜੀ, ਇਨਸਾਫ ਕੀਤਾ ਜਾਵੇ ਜੀ। ਪੁਲਿਸ ਕੋਲ ਵੀ ਉਹਨਾਂ ਦਾ ਰਾਤ ਦੇ ਆਏ ਆ, ਪੁਲਿਸ ਹਾਲੇ ਤੱਕ ਕੋਈ, ਹਾਂਜੀ, ਕੋਈ ਕਾਰਵਾਈ। ਇਹ ਕੋਟ ਖਾਲਸਾ ਚੌਂਕੀ।
ਨਾਮ ਮੇਰਾ ਵਿਕਾਸ ਸਾਨੂੰ ਬੈਜਨਾਥ।
ਹੋਇਆ ਕੀ ਜੇ?
ਹੋਇਆ ਕੁਛ ਨਹੀਂ, ਮੈਂ ਕੱਲ ਘਰ ਘਰ ਦੇ ਘਰ ਦੇ ਬਾਹਰ ਖਲੋਤਾ ਵਾਂ ਤੇ ਰਾਤੀ ਅੱਠ ਤੋਂ ਨੌਂ ਜਣੇ ਆਏ ਆ ਘਰ ਦੇ ਬਾਹਰ। ਉਹ ਆ ਕੇ ਮੇਰੇ ਦਾਤਰ ਦੂਤਰ ਮਾਰ ਗਏ, ਜਿਨ੍ਹਾਂ 'ਚ ਤਿੰਨ ਕਿ ਚਾਰ ਮੁੰਡਿਆਂ ਨੂੰ ਮੈਂ ਪਛਾਣਦਾ ਵਾਂ, ਬਾਕੀਆਂ ਨੂੰ ਨਹੀਂ ਮੈਂ ਪਛਾਣਦਾ।
ਕੀ ਕੀ ਨਾਂ?
ਉਹਨਾਂ ਦੇ ਨਾਮ ਹੈਗੇ, ਇੱਕ ਦਾ ਨਾਮ ਇਹ ਸ਼ਕਤੀ, ਇੱਕ ਦਾ ਨਾਮ ਹੈਗਾ ਇਹ ਵਿਸ਼ਾਲ, ਇੱਕ ਦਾ ਨਾਮ ਹੈਗਾ ਮਰਿੰਡਾ ਤੇ ਇੱਕ ਦਾ ਨਾਮ ਰਘੂ ਹੈਗਾ ਇਹ।
ਕਿੱਥੋਂ ਦੇ ਰਹਿਣ ਵਾਲੇ?
ਇੱਕ ਬਿੱਲੀ ਹੈਗਾ ਇਹ ਆਦਰਸ਼ ਨਗਰ ਦੇ।
ਕੀ ਕੀ ਗੱਲ ਕੀ ਹੋਈ ਸਾਰੀ?
ਗੱਲ ਮੈਨੂੰ ਪਤਾ ਹੀ ਨਹੀਂ। ਗੱਲ ਮੈਂ ਨਾ ਇੱਕ ਮੁੰਡਾ ਮੇਰੇ ਘਰ ਸਾਹਮਣੇ ਰਹਿੰਦਾ, ਉਹਦਾ ਨਾਂ ਹੈਗਾ ਵਿਕਾਸ, ਨਾਮ ਮੇਰਾ ਵੀ ਵਿਕਾਸ ਆ, ਉਹਦੇ ਚੱਕਰ 'ਚ ਆ ਕੇ ਮੈਨੂੰ ਮਾਰ ਗਏ।
ਹੁਣ ਕੀ ਮੰਗ ਕਰਦੇ?
ਮੰਗ ਕਰਦਾ ਵਾਂ ਕਿ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਵੇ।
ਦਰਖਾਸਤ ਦਿੱਤੀ ਹੈ?
ਦਰਖਾਸਤ ਦਿੱਤੀ ਆ, ਡਾਟ ਕਟਾਈ ਹੈ ਮੈਂ ਆਪਣੀ।
ਕਿਹੜੇ ਥਾਣੇ?
ਕੋਟ ਖਾਲਸਾ।
ਸੀਸੀਟੀਵੀ ਆਈ ਕੋਈ?
ਹਾਂ, ਸੀਸੀ ਆਈ ਆ, ਪਰ ਉਹ ਜ਼ਿਆਦਾ ਵੀਡੀਓ ਨਹੀਂ ਆਈਆਂ, ਥੋੜੀ ਬਹੁਤੀ ਹੈਗੀ ਵੀਡੀਓ।
ਤੇ ਪੁਲਿਸ ਵੱਲੋਂ ਕੀ ਕਿਹਾ ਜਾ?
ਪੁਲਿਸ ਵੱਲੋਂ ਕੁਛ ਨਹੀਂ, ਮੈਂ ਸ਼ਾਮ ਦਾ ਕਿਹਾ ਛੇ ਵਜੇ ਦਾ ਉਹਨਾਂ ਨੇ, ਤੇ ਰਾਤੀ ਵੀ ਇਹਨਾਂ ਨੂੰ ਮੈਂ ਕਿਹਾ ਕਿ ਰਾਤੀ ਵੀ ਦਸ ਤੇ ਸੌ ਨੰਬਰ ਤੇ ਫੋਨ ਕੀਤਾ ਵਾ, ਸਾਢੇ ਦਸ ਵਜੇ ਨਾਲ ਸਾਢੇ ਗਿਆਰਾਂ ਵਜੇ ਪੁਲਿਸ ਆਈ ਹੈ ਤੇ ਹਲੇ ਤੱਕ ਇਹਨਾਂ ਨੇ ਇੱਕ ਵਾਰੀ ਵੀ ਨਹੀਂ ਗੇਰਾ ਮਾਰਿਆ ਉਹਨਾਂ ਬੰਦਿਆਂ ਦੇ ਕੋਲ।
ਤੁਹਾਡੀ ਕੋਈ ਪੁਰਾਣੀ ਦੁਸ਼ਮਣੀ?
ਨਹੀਂ ਨਹੀਂ, ਕੋਈ ਦੁਸ਼ਮਣੀ ਨਹੀਂ ਮੇਰੀ।
ਰਾਤੀ ਮੇਰੇ ਕੋਲ ਨਾ ਸਵਾ ਕੁ ਦਸ ਵਜੇ ਦਾ ਟਾਈਮ ਸੀ, ਵਿਕਾਸ ਆਇਆ, ਵਿਕਾਸ ਸਾਨੂੰ ਬੈਜਨਾਥ ਵਾਸੀ ਗਲੀ ਨੰਬਰ ਅੱਠ ਇੰਦਰਾਪੁਰੀ ਦਾ, ਵੀ ਐਕਟਿਵਾ ਤੇ ਮੋਟਰਸਾਈਕਲ ਤੇ ਅੱਠ ਨੌਂ ਜਿਹੜੇ ਵਿਅਕਤੀ ਆਏ ਆ ਤੇ ਮੈਨੂੰ ਉਹਨਾਂ ਨੇ ਕਿਰਪਾਨਾਂ ਨਾਲ ਤੇ ਸੱਟਾਂ ਮਾਰੀਆਂ ਵਾ। ਪਰ ਇਹ ਗੱਲ ਕਹਿ ਰਿਹਾ ਵੀ ਜਿਹੜੀਆਂ ਸੱਟਾਂ ਮੈਨੂੰ ਕਿਸੇ ਦੇ ਭੁਲੇਖੇ 'ਚ ਉਹ ਮਾਰ ਗਏ ਆ। ਇਹ ਰਾਤੀ ਆਏ, ਇਹਨਾਂ ਨੂੰ ਡਾਕਟਰ ਦਿੱਤਾ ਵਾ, ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਤਹਿਤ ਜਿਹੜੀ ਉਹ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਊਗੀ।